ਰੀਅਲ OG, OG ਕਹਿੰਦੇ ਨਾ ਅੱਜ ਕੱਲ੍ਹ ਤੁਸੀਂ OG, ਮੈਂ ਤੁਹਾਨੂੰ ਮਿਲਾਉਂਦਾ ਰੀਅਲ OG ਦੇ ਨਾਲ। Ladies and gentlemen, one and only, the real OG, Muhammad Sadiq Sahib.
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਥੀਏਟਰ ਆਰਟਿਸਟ ਹੇਜ਼ਲ ਲੁਧਿਆਣਾ ਤੋਂ। ਸਾਰੀ ਦੁਨੀਆ ਤੇ ਛਾ ਗਿਆ ਦੋਸਾਂਝਾਂ ਵਾਲਾ, ਪੰਜਾਬੀਆਂ ਦਾ ਮਾਣ ਵਧਾ ਗਿਆ ਦੋਸਾਂਝਾਂ ਵਾਲਾ। ਦੇਸ਼ਾਂ ਵਿਦੇਸ਼ਾਂ 'ਚ ਚਰਚਾ ਕਰਾਈ ਗੱਭਰੂ ਨੇ, ਮਾਂ ਬੋਲੀ ਦੀ ਸ਼ਾਨ ਵਧਾਈ ਗੱਭਰੂ ਨੇ। ਲੋਹਾ ਆਪਣਾ ਮਨਵਾ ਗਿਆ ਦੋਸਾਂਝਾਂ ਵਾਲਾ, ਸਾਰੀ ਦੁਨੀਆ ਤੇ ਛਾ ਗਿਆ ਦੋਸਾਂਝਾਂ ਵਾਲਾ। ਚਿੱਟੇ ਕੁੜਤੇ ਚਾਦਰੇ 'ਚ ਜੱਚਦਾ ਬੜਾ ਬਾਈ, ਢੋਲ ਦੇ ਡਗੇ ਤੇ ਸੱਚੀ ਨੱਚਦਾ ਬੜਾ ਬਾਈ। ਪੱਗ ਤੁਰਲੇ ਵਾਲੀ ਜਚਾ ਗਿਆ ਦੋਸਾਂਝਾਂ ਵਾਲਾ, ਸਾਰੀ ਦੁਨੀਆ ਤੇ ਛਾ ਗਿਆ ਦੋਸਾਂਝਾਂ ਵਾਲਾ। ਬਾਲੀਵੁੱਡ ਵਾਲੇ ਥੱਕਦੇ ਨਾ ਕਰਦੇ ਤਾਰੀਫਾਂ ਹੁਣ, ਮਿਲਣ ਲਈ ਕਾਹਲੇ ਰਹਿਣ ਮੰਗਦੇ ਤਰੀਕਾਂ ਹੁਣ। ਮੁਕਾਮ ਵੱਖਰਾ ਬਣਾ ਗਿਆ ਦੋਸਾਂਝਾਂ ਵਾਲਾ, ਸਾਰੀ ਦੁਨੀਆ ਤੇ ਛਾ ਗਿਆ ਦੋਸਾਂਝਾਂ ਵਾਲਾ। ਅਟਵਾਲ, ਇਹੋ ਜਿਹੇ ਹੀਰੇ ਬਾਰ-ਬਾਰ ਨਹੀਂ ਆਉਂਦੇ, ਇਹ ਉਸ ਰੱਬ ਕੋਲੋਂ ਝੋਲੀਆਂ ਭਰਾ ਕੇ ਨੇ ਲਿਆਉਂਦੇ। ਪੰਜਾਬੀ ਆ ਗਏ ਓਏ ਗਾ ਗਿਆ ਦੋਸਾਂਝਾਂ ਵਾਲਾ, ਸਾਰੀ ਦੁਨੀਆ ਤੇ ਛਾ ਗਿਆ ਦੋਸਾਂਝਾਂ ਵਾਲਾ। ਪੰਜਾਬ, ਪੰਜਾਬੀ, ਪੰਜਾਬੀਅਤ ਦਾ ਮਾਣ, ਜਿਉਂਦਾ ਰਵੇ ਮੇਰਾ ਵੀਰ ਦਿਲਜੀਤ ਦੋਸਾਂਝ।